ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਜੀ ਝੋਨੇ ਨੂੰ ਸੁੰਡੀ ਦੀ ਰੋਕਥਾਮ ਤੋਂ ਦਾਣੇਦਾਰ ਜਿਹੜੀਆਂ ਚੀਜ਼ਾਂ ਪੈਂਦੀਆਂ, ਬਾਜ਼ਾਰ ਦੇ ਵਿੱਚ ਆਉਂਦੀਆਂ ਵਾ, ਉਹ ਕਿਹੜੀਆਂ-ਕਿਹੜੀਆਂ ਨੇ ਤੇ ਕਿੰਨੀ ਮਾਤਰਾ ਪੈਂਦੀ ਆ, ਕਿੰਨੀ ਮਾਤਰਾ ਉਹਦੀ ਸਿਫਾਰਸ਼ ਆ, ਉਹਦੇ ਬਾਰੇ ਆਪਾਂ ਜਾਣਕਾਰੀ ਦਵਾਂਗੇ, ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਇੱਕ ਤੇ ਬਾਜ਼ਾਰ 'ਚ ਆਉਂਦੀ ਹੈ ਜੀ ਫਰਟੇਰਾ, ਕਲੋਰੈਂਟ੍ਰਿਲੀਪ੍ਰੋਲ ਉਹਦੇ ਵਿੱਚ ਸਾਲਟ ਆ ਜੀ। ਉਹ ਕਾਫੀ ਜ਼ਿਆਦਾ ਜਿਹੜੀ ਮਾਤਰਾ ਦੇ ਵਿੱਚ ਬਾਜ਼ਾਰ ਦੇ ਵਿੱਚ ਸੇਲ ਹੁੰਦੀ ਆ, ਉਹ ਕਾਫੀ ਕੰਪਨੀਆਂ ਦੀ ਆਉਂਦੀ ਆ। ਮੇਨ ਉਹਦੀ ਕੰਪਨੀ FMC, ਤੇ ਉਹਨੇ ਕਾਫੀਆਂ ਕੰਪਨੀਆਂ ਨੂੰ ਦਿੱਤਾ ਇਹ ਸਾਲਟ। ਉਹ ਜਿਨ੍ਹਾਂ ਜਿਨ੍ਹਾਂ ਨੂੰ ਦਿੱਤਾ, ਤੁਸੀਂ ਉਹਨਾਂ ਦੀ ਫਰਟੇਰਾ ਜਿਹੜੀ ਵਰਤ ਸਕਦੇ ਜੋ। 4 ਕਿਲੋ ਪੈਂਦੀ ਆ ਜੀ ਪ੍ਰਤੀ ਕਿੱਲੇ ਦੀ। ਕੋਸ਼ਿਸ਼ ਕਰੋ ਤੁਸੀਂ 35 ਕੁ ਦਿਨ ਦੇ ਆਸ-ਪਾਸ ਤੁਸੀਂ ਝੋਨੇ ਨੂੰ ਪਾ ਸਕਦੇ ਜੋ। ਕਈ ਜਗ੍ਹਾ ਤੇ ਇਸ ਵਾਰ ਮੌਸਮ ਥੋੜ੍ਹਾ ਜਿਹਾ ਖਰਾਬ ਹੋਣ ਕਰਕੇ ਕਿਤੇ ਨਾ ਕਿਤੇ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ ਅਟੈਕ ਦੇਖਿਆ ਗਿਆ ਵਾ, ਤੇ ਉਹਦੇ ਤੋਂ ਵੀ ਚੰਗੀ ਰੋਕਥਾਮ ਕਰੂਗੀ। ਇੱਕ ਇਹਦਾ ਬੈਨੀਫਿਟ ਇਹ ਹੈ ਜੀ, ਇਹ ਕੱਚਾ ਕਰ ਦਿੰਦੀ ਆ ਝੋਨੇ ਨੂੰ, ਜਿਹਦੇ ਨਾਲ ਕਿ ਜਿਹਦਾ ਝੋਨਾ ਰੁਕਿਆ ਹੋਇਆ ਵਾ, ਉਹਦਾ ਵੀ ਫੁਟਾਰਾ ਵਧੀਆ ਹੋਣਾ ਸਟਾਰਟ ਹੋ ਜਾਂਦਾ। ਕਿਸਾਨ ਭਰਾਵਾਂ ਨੂੰ ਕਿਉਂ ਮਜਬੂਰੀ ਪੈਂਦੀ ਹੈ ਪ੍ਰੋਡਕਟ ਪਾਉਣ ਦੀ? ਕਿਉਂਕਿ ਬਹੁਤ ਸਾਰੇ ਏਰੀਏ ਦੇ ਵਿੱਚ ਪਾਣੀ ਦੀ ਸਮੱਸਿਆ ਹੋਣ ਕਰਕੇ ਝੋਨਾ ਇੰਨਾ ਫੁਟਾਰਾ ਨਹੀਂ ਕਰਦਾ। ਇਸ ਕਰਕੇ ਇਹ ਝੋਨੇ ਨੂੰ ਕੱਚਾ ਕਰਦੀ ਆ। ਇਹਦਾ ਸੈਕਿੰਡ ਬੈਨੀਫਿਟ ਇਹ ਆ ਜੀ ਵੀ ਜਿਹੜੀ ਆਪਾਂ ਪੱਕੀ ਪਨੀਰੀ ਲਾ ਦਿੰਦੇ ਆ 35-40 ਦਿਨ ਦੀ, 45 ਦਿਨ ਦੀ, ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਪਾਉਣ ਦੀ ਲੋੜ ਪੈਂਦੀ ਹੀ ਪੈਂਦੀ ਆ, ਕਿਉਂਕਿ ਉਹਨੂੰ ਕੱਚਾ ਕਰਨਾ ਬਹੁਤ ਜ਼ਰੂਰੀ ਆ, ਨਹੀਂ ਤਾਂ ਉਹ ਛੇਤੀ ਨਿਸਰਨਾ ਸਟਾਰਟ ਹੋ ਜਾਣਾ ਅੱਗੇ ਜਾ ਕੇ ਝੋਨਾ। ਇਸ ਕਰਕੇ ਇਹ ਪ੍ਰੋਡਕਟ ਚੀਜ਼ਾਂ ਪਾਉਣੀਆਂ ਪੈਂਦੀਆਂ ਕਿਸਾਨ ਭਰਾਵਾਂ ਨੂੰ। ਇੱਦਾਂ ਹੀ ਬਾਜ਼ਾਰ ਦੇ ਵਿੱਚ ਰੀਜਨ ਅਲਟਰਾ ਆਉਂਦੀ ਬਾਇਰ ਕੰਪਨੀ ਦੀ, ਫਿਪਰੋਨਿਲ ਸਾਲਟ ਆ ਉਹਦੇ 'ਚ, ਉਹ ਵੀ 4 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪਾ ਸਕਦੇ ਜੋ। ਬਦਾਮ ਦੀ ਗੱਲ ਕਰੀਏ ਤਾਂ ਇਹ 8 ਤੋਂ 10 ਕਿਲੋ, ਪਰ ਬਾਸਮਤੀ ਦੇ ਵਿੱਚ ਸਿਫਾਰਸ਼ ਆ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ। ਤੁਸੀਂ ਬਾਸਮਤੀ ਦੇ ਵਿੱਚ ਇਹ ਤੁਸੀਂ ਪਾ ਸਕਦੇ ਜੋ। ਕਈ ਕਿਸਾਨ ਭਰਾ ਝੋਨੇ ਦੇ ਵਿੱਚ ਹੀ ਪਾਉਂਦੇ ਆ, ਚਲੋ ਉਹ ਉਹਨਾਂ ਤੇ ਡਿਪੈਂਡ ਆ ਵੀ ਉਹ ਪਾਉਣਾ ਚਾਹੁੰਦੇ ਜਾਂ ਨਹੀਂ। ਕਾਫੀ ਜ਼ਿਆਦਾ ਖਰਚਾ ਪੈ ਜਾਂਦਾ, ਲਗਭਗ ਬਾਜ਼ਾਰ 'ਚ 130 ਤੋਂ ਲੈ ਕੇ 150 ਰੁਪਏ ਕਿਲੋ ਮਿਲ ਰਹੀ ਆ, ਕਿਉਂਕਿ ਉਹ ਸਾਲਟ ਆ ਜਿਹੜਾ ਬਹੁਤ ਮਹਿੰਗਾ ਹੋ ਚੁੱਕਾ ਵਾ। ਚੰਗੀ ਕੰਪਨੀ ਦਾ 130 ਤੋਂ 150 ਦੇ ਆਸ-ਪਾਸ ਮਿਲ ਰਿਹਾ ਵਾ। ਇਸ ਕਰਕੇ ਜ਼ਰੂਰੀ ਬੇਨਤੀ ਆ, ਕੋਸ਼ਿਸ਼ ਕਰੋ ਬਾਸਮਤੀ 'ਚ ਪਾਈ ਜਾਵੇ ਜਿਹਦੇ 'ਚ ਸਿਫਾਰਸ਼ ਆ, ਤੇ ਝੋਨੇ ਦੇ ਵਿੱਚ ਸਪਰੇਅ ਹੀ ਕਰੋ ਜਾਂ ਫਰਟੇਰਾ ਵਗੈਰਾ ਪਾਓ ਜਾਂ ਰੀਜਨ ਅਲਟਰਾ ਵਗੈਰਾ। ਰੀਜਨ ਅਲਟਰਾ ਦਾ ਜਿਹੜਾ ਹੋਰ ਵੀ ਮੇਨ ਕੰਮ, ਉਹ ਸਿਉਂਕ ਤੋਂ ਵੀ ਵਧੀਆ ਕੰਮ ਕਰਦੀ ਆ। ਜੇ ਤੁਹਾਡੇ ਝੋਨੇ 'ਚ ਕਿਤੇ ਸਿਉਂਕ ਆ, ਤੁਹਾਡੇ ਖੇਤ 'ਚ ਸਿਉਂਕ ਆ, ਉਹਦੇ ਤੋਂ ਵੀ ਚੰਗਾ ਕੰਮ ਕਰੂਗੀ।
ਬਾਕੀ ਆਉਣ ਵਾਲੀ ਵੀਡੀਓ ਆਪਾਂ ਸਪਰੇਆਂ ਦੇ ਸੰਬੰਧ ਤੇ ਬਣਾਵਾਂਗੇ। ਗੋਭ ਦੀ ਸੁੰਡੀ ਦਾ ਅਟੈਕ, ਉਹ ਤੋਂ ਕਿਹੜੀਆਂ ਕਿਹੜੀਆਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ਾਂ ਦਵਾਈਆਂ, ਉਹਨਾਂ ਬਾਰੇ ਵੀਡੀਓ ਬਣਾਈ ਜਾਊਗੀ। ਪੱਤਾ ਲਪੇਟ ਤੋਂ ਕਿਹੜੀਆਂ ਦਵਾਈਆਂ ਸਿਫਾਰਸ਼ ਆ ਤੇ ਉਹ 'ਤੇ ਸ਼ੀਥ ਬਲਾਈਟ ਦਾ ਅਟੈਕ ਆਉਂਦਾ, ਉਹਦੇ ਤੋਂ ਕਿਹੜੀਆਂ ਕਿਹੜੀਆਂ ਦਵਾਈਆਂ ਸਿਫਾਰਸ਼ ਆ, ਉਹਦੇ ਤੋਂ ਇੱਕ ਵਿਸਤਾਰ ਸਹਿਤ ਵੀਡੀਓ ਬਣਾਈ ਜਾਊਗੀ। ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।